ਖੁਸ਼ਿਆਰਪੁਰ ਦੇ ਪਿੰਡ ਚੋਹਾਲ ਤੋਂ ਇੱਕ ਨੌਜਵਾਨ ਦੀ ਨਾਲੇ 'ਚ ਗਰੀ ਸੜੀ ਲਾਸ਼ ਬਰਬਦ ਹੋਣ ਤੋਂ ਬਾਅਦ ਲੋਕਾਂ ਵਿੱਚ دہشت ਦਾ ਮਾਹੌਲ ਪੈਦਾ ਹੋ ਗਿਆ ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਦੀ ਪੜਤ ਪਈ ਤਾਂ ਉਨ੍ਹਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਪੁਲਿਸ ਵਿਭਾਗ ਨੂੰ ਦਿੱਤੀ ਗਈ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਜਾਣਕਰ ਦਿੰਦਿਆਂ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ 9 ਸਤੰਬਰ ਤੋਂ ਲਾਪਤਾ ਸੀ ਅਤੇ ਉਸ ਦੀ ਕਾफी ਭਾਲ ਕੀਤੀ ਗਈ ਪਰ ਕੁਝ ਪਤਾ ਨਹੀਂ ਲੱਗਿਆ ਉਸ ਨੇ ਦੱਸਿਆ ਕਿ ਸਰੀਰ ਤੇ ਸੱਟਾਂ ਦੇ ਨਿਸ਼ਾਨ ਹਨ ਅਤੇ ਕਤਲ ਦਾ ਮਾਮਲਾ ਲੱਗ ਰਿਹਾ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜੋ ਵੀ ਪਰਿਵਾਰ ਬਿਆਨ ਦੇਵੇਗਾ ਉਸ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸੰਦੀਪ ਕੁਮਾਰ ਹੈ ਸਦੀਪ ਕੁਮਾਰ ਜੀ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਪਿੰਡ ਚੋਹਾਲ ਮਹੱਲਾ ਰਵਿਦਾਸ ਨਗਰ ਰਹਿਣ ਵਾਲਾ ਠੀਕ ਹੈ ਜੀ ਤੇ ਜਿੱਦੀ ਡੈਥ ਹੋਈ ਹੋ ਕਿ ਲੱਗਦੀ ਤਾਂ ਇਹ ਮੇਰਾ ਛੋਟਾ ਬ੍ਰਦਰ ਹੈ ਕੀ ਨਾਮ ਸੀ ਸੁਖਮਿੰਦਰ ਕੁਮਾਰ ਕਿੱਦਾਂ ਹੋਈ ਮੌਤ ਕੀ ਕਰ ਇਹ ਪਹਿਲਾਂ ਦਾ ਮੰਗਲਵਾਰ ਦੀ ਗੱਲ ਹੈ ਸ਼ਾਮ 6:30 ਵਜੇ ਘਰ ਬੈਸਰਾ ਕਰੇ ਸੀਗਾ ਸਾਨੂੰ ਲੱਗਾ ਕਿ ਸ਼ਾਇਦ 6:30 ਵੇ ਤੋਂ ਬਾਅਦ ਕਿਤੇ ਗਲੀ 'ਚ ਗਿਆ ਹੋਊਗਾ ਆ ਜਾਏਗਾ ਫਿਰ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਸ਼ਾਇਦ ਗੱਡੀ ਤੇ ਚਲੇ ਗਿਆ ਹੋਊਗਾ ਆਟੋ ਜਿਦਾਂ ਦਿੱਲੀ ਜਾਂਦੇ ਪਾਣੀਪਤ ਨੂੰ ਗੱਡੀਆਂ ਜਾਂਦੀਆਂ ਤਾਂ ਸਾਨੂੰ ਲੱਗੇਗਾ ਇੱਕ ਅੱਡੇ ਦਿਨ ਬਾਅਦ ਵਾਪਸ ਆ ਜਾਏਗਾ ਪਰ ਫੋਨ ਇਹਦਾ ਸੋਚੋ ਫਾ ਰਹਿਆ ਸੀ ਅਸੀਂ ਫੋਨ ਦੀ ਕੋਸ਼ਿਸ਼ ਕਰ ਰਹੇ ਸੀਗਾ ਫੋਨ ਲਗਾ ਰਹੇ ਸੀਗਾ ਲਗਾਤਾਰ ਫਿਰ ਇੱਕ ਦਿਨ ਤੋਂ ਬਾਅਦ ਦੋ ਦਿਨ ਹੋਏ ਤੇ ਸਾਨੂੰ ਥੋੜਾ ਸ਼ੱਕ ਹੋਰ ਜਾਤਾ ਹੋਂ ਕਿ ਅਸੀਂ ਪਿੰਡ ਚ ਜੀ ਪਤਾ ਕੀਤਾ ਕਿ ਕਿਸੇ ਨੇ ਦੇਖਿਆ ਕਿ ਨਹੀਂ ਕਿ ਕਿਹਨ ਪਰ ਪਿੰਡ ਵਾਲਿਆਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ ਕਹਿੰਦੇ ਅਸੀਂ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਮੈਂ ਜੀ ਸੀ ਟੀ ਤੋਂ ਸਾਰਾ ਚੋਹਾਲ ਏਰੀਆ 'ਚ ਫੋਟੋਆਂ ਵੀ ਦੇਖਿਆ ਆ ਸੀਗਾ ਕਿੱਥੇ-ਜਿੱਥੇ ਜਾਂਦਾ ਸੀਗਾ ਉੱਥੇ ਵੀ ਮੈਂ ਸਾਰੇ ਇਹਦੇ ਦੋਸਤਾਂ ਨੂੰ ਸੱਜਣ ਮਿੱਤਰਾਂ ਨੂੰ ਵੀ ਸਾਰਾ ਫੋਨ ਕੀਤਾ ਸੀਗਾ ਉਹ ਕਹਿੰਦੇ ਪਰ ਅਸੀਂ ਵੀ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਫਿਰ ਮੈਂ ਕ ਉਹਨਾਂ ਨੇ ਮੇਰੇ ਕੋਲ ਉਹ 8 ਫੁੱਟ ਪਾਸਪੋਰਟ ਸਾਈਜ਼ ਦੀ 8 ਫੋਟਾ ਮੰਗਾ ਕੇ ਤੇ ਉਹ ਕਹਿਣ ਲੱਗੇ ਕਿ ਤੁਹਾਨੂੰ ਕਾਲ ਕਰ ਦਾਂਗੇ ਪਰ ਅੱਜ ਸਵੇਰੇ ਜਿੱਦ ਤੱਕ ਮੈਂ ਰੈਡੀ ਹੋਣ ਲੱਗਾ ਜੋਬ ਲਈ ਤਾਂ ਇੱਕ ਲੜਕਾ ਘਰ ਆਇਆ ਜੋ ਪਿੰਡ ਦਾ ਵਾਸੀ ਹੈ ਤਾਂ ਉਸਨੇ ਦੱਸਿਆ ਕਿ ਕਿਸੇ ਦੀ লাশ ਮਿਲੀ ਹੈ ਬੋਡੀ ਪਰ ਫੇਸ ਤੋਂ ਪਛਾਣ ਨਹੀਂ ਹੋ ਰਿਹਾ ਜਦੋਂ ਆਪਾਂ ਉੱਥੇ ਮੈਂ ਤਾਂ ਮੇਰੇ ਫਾਦਰ ਜੀ ਗਏ ਤਾਂ ਸਾਨੂੰ ਅਸੀਂ ਪਛਾਣ ਕੀਤੀ ਕਿ ਉਹ ਮੇਰਾ ਛੋਟਾ ਬ੍ਰਦਰ ਸੀਗਾ ਜੋ ਕਿ ਬਹੁਤ ੁਰੀ ਹਾਲਤ ਵਿੱਚ লাশ ਫੁੱਲੀ ਹੋਈ ਸੀਗੀ ਫੇਸ ਤੋਂ ਪਛਾਣ ਨਹੀਂ ਹੋ ਰਹੀ ਸੀਗਾ লাশ ਹੈਗੇ ਉਸਾ ਮਾਰਟਨ ਫੈਕਟਰੀ ਦੇ ਮੋਰੇ ਬਿਲਕੁਲ ਸਾਹਮਣੇ ਨਾਲੇ ਦੇ ਵਿੱਚ ਹੋਈ ਗੰਦੇ ਪਾਣੀ ਦੇ ਕੋਈ ਭਾਜੀ ਦੱਸਿਆ ਜਾ ਰਿਹਾ ਕਿ ਸੱਟਾਂ ਦੇ ਨਿਸ਼ਾਨ ਵਗੈਰਾ ਵੀ ਤੁਹਾਡੇ ਤੇ ਸੱਟ ਦੇ ਨਿਸ਼ਾਨ ਹੈ ਪਿੱਛੇ ਲੱਗ ਰਿਹਾ ਹੈ ਬਾਕੀ ਪੋਸਟਮਾਰਟਮ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ ਮੈਂ ਇਹੀ ਮੰਗ ਕਰਦਾ ਹਾਂ ਕਿ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਕੌਣ ਇਹਦਾ ਕਤਲ ਕੀਤਾ ਹੈ ਭਰਾ ਦਾ ਕਨਫਰਮ ਪੂਰਾ ਨਹੀਂ ਕਹਿ ਸਕਦੇ ਪਰ ਜਿਸ ਤਰ੍ਹਾਂ ਹੁਣ ਮੈਡੀਕਲ ਪੋਸਟਮਾਰਟਮ ਹੋਣ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ ਅਗਰ ਕਿਸੇ ਦਾ ਕਤਲ ਕੀਤਾ ਹੈਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਉਹਦੀ ਉਮਰ ਹੈਗੀ ਦਾ ਰੇਣੇ ਦੀ 29 ਸਾਲ ਉਮਰ ਹੈ ਬੈਸ ਇੱਕ ਹੋਰ ਸੀ ਨਹੀਂ ਅਨਮੈਰਿ ਤੇ ਗੱਡੀ ਚਲਾਉਣ ਦਾ ਕੰਮ ਕਰਦਾ ਗੱਡੀ ਵੀ ਚਲਾ ਲੈਂਦਾ ਸੀ ਘਰ ਦੇ ਵੀ ਕੰਮ ਕਰ ਲੈਂਦਾ ਸੀ ਮਿਸਤਰੀ ਵੀ ਚਾਹ ਦਿਹਾੜੀ ਧੋੜੀ ਵੀ ਕਰ ਲੈਂਦਾ ਸੀ ਕਿਸੇ ਨਾਲ ਲੜਾਈ ਝਗੜਾ ਨਹੀਂ ਲੜਾਈ ਝਗੜਾ ਸੀ ਸਰ ਇਹ ਕਿ ਇੱਕ ਚੋਹਾਲ ਤੋਂ ਇੱਕ ਬੋਡੀ ਮਿਲਿਆ ਨਾਲੇ ਕੰਟਰੋਲ ਰੂਨ ਆਇਆ ਸੀ ਇੱਕ ਬੋਡੀ ਜਿਹੜੀ ਆ ਸੜਕ ਦੇ ਕਿਨਾਰੇ ਪਈ ਆ ਥੋੜਾ ਜਿਹਾ ਪਾਣੀ ਦੇ ਵਿੱਚ ਜੀ ਕੋਈ ਚੱਕ ਕੇ ਲਿਆ ਕੇ ਪੁਸਟਮਾਨ ਨੂੰ ਕਰਾਉਣ ਨੇ ਹੁਣ ਜੋ ਪੁਸਟਮਾਨ ਦੀ ਰਿਪੋਰਟ ਆਊਗੀ ਉਸ ਤੋਂ ਇੱਕ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਕਿ ਸੇਰ ਦੇ ਵਿੱਚ ਹੈਡ ਇੰਜੀਨੀਅਰ ਜਿਹੜੀ ਆ ਕੁਝ ਲੱਗਿਆ ਮੁੱਢਲੀ ਜਾਣਦੀ ਇਸ ਤਰ੍ਹਾਂ ਦਾ ਇਹ ਤਾਂ ਹੁਣ ਡਾਕਟਰ ਸਾਹਿਬੇ ਦੱਸ ਸਕਦੇ ਲੱਗਦਾ ਦੇ ਇਹ ਵੀ ਜਿੱਦਾਂ ਕੋਈ ਐਕਸੀਡੈਂਟ ਹੋਇਆ ਸੜਕ ਦੇ ਨਾਲ ਹੀ ਦਪਈਏ ਜੀ ਸੜਕ ਦੇ ਬਿਲਕੁਲ ਨਾਲੇ ਰਹੀ ਹੈ ਠੀਕ ਹੈ ਜੀ ਤੇ ਲਾਸ਼ ਦੀ ਹਾਲਤ ਕਰਕੇ ਚਰਾ ਹਾਂ ਉਹ ਤਾਂ ਫਿਰ ਦੋ ਤਿੰਨ ਦਿਨ ਪੈ ਜਾਣ ਕਰਕੇ ਆ ਜਿਆਦਾ ਖਰਾਬ ਹੋ ਗਈ ਕੀ ਕਾਰਵਾਈ ਕੀਤੀ ਜਾ ਰਹੀ ਹੈ 174 ਦੀ ਕਾਰਵਾਈ ਕੀਤੀ ਹੈ ਜੀ ਤਾਂ ਕਿ ਬਾਕੀ ਜਿੱਦਾਂ ਦਾ ਪਤਾ ਲੱਗੂਗਾ ਜੋ ਡਾਕਟਰ ਸਾਹਿਬ ਕਹਿਣਗੇ ਉਹ ਸਭ ਨਾਲ ਠੀਕ ਹੈ